ਆਈਂ ਖੜ ਜਾਓ, ਇੱਥੇ ਹੀ ਖੜ ਜਾਓ, ਇੱਥੇ ਹੀ ਖੜ ਜਾਓ, ਜ਼ਿਆਦਾ
ਸ਼ੁਕਰ ਸ਼ੁਕਰ ਤੇਰਾ ਸ਼ਹਿਨਸ਼ਾਹ, ਕਰਾਂ ਹਰ ਵੇਲੇ ਲੱਖ ਵਾਰ ਜੀ। ਤੇਰੀ ਮਿਹਰ ਨਾਲ ਸੁਖੀ ਵਸਦਾ, ਹੱਸਦਾ ਹਸਾਉਂਦਾ ਪਰਿਵਾਰ ਜੀ। ਸੱਚ ਵਾਲੇ ਰਾਹ ਤੋਂ ਨਾ ਭਟਕਾਂ, ਸੱਚ ਵਾਲੇ ਰਾਹ ਤੋਂ ਨਾ ਭਟਕਾਂ, ਝੂਠ ਦੇ ਨਾ ਜਾਈਏ ਕਦੇ ਪਾਸ ਜੀ। ਰਜ਼ਾ ਵਿੱਚ ਰੱਖੀਂ ਕਾਂਸ਼ੀ ਵਾਲਿਆ, ਤੇਰੇ ਅੱਗੇ ਹੋ ਅਰਦਾਸ ਜੀ। ਰਜ਼ਾ ਵਿੱਚ ਰੱਖੀਂ ਕਾਂਸ਼ੀ ਵਾਲਿਆ, ਤੇਰੇ ਅੱਗੇ ਹੋ ਅਰਦਾਸ ਜੀ, ਹਾਂ, ਤੇਰੇ ਅੱਗੇ ਹੋ ਅਰਦਾਸ ਜੀ। ਰੁੱਖੀ ਸੁੱਖੀ ਖਾਈਏ ਦੋ ਡੰਗ ਦੀ, ਪਰ ਖਾਈਏ ਸਦਾ ਹੱਕ ਸੱਚ ਦੀ। ਬੁਰਾ ਨਾ ਤਕਾਈਏ ਕਦੇ ਕਿਸੇ ਦਾ, ਜੀਭ ਰਹੇ ਨਾਮ ਤੇਰਾ ਜਪਦੀ। ਤੇਰੇ ਦਰ ਨਾਲ ਰਵਾਂ ਜੁੜ ਕੇ, ਤੇਰੇ ਦਰ ਨਾਲ ਰਵਾਂ ਜੁੜ ਕੇ, ਬਾਣੀ ਕਰੇ ਹਿਰਦੇ ਚ ਵਾਸ ਜੀ। ਰਜ਼ਾ ਵਿੱਚ ਰੱਖੀਂ ਕਾਂਸ਼ੀ ਵਾਲਿਆ, ਤੇਰੇ ਅੱਗੇ ਹੋ ਅਰਦਾਸ ਜੀ। ਰਜ਼ਾ ਵਿੱਚ ਰੱਖੀਂ ਕਾਂਸ਼ੀ ਵਾਲਿਆ, ਤੇਰੇ ਅੱਗੇ ਹੋ ਅਰਦਾਸ ਜੀ, ਹਾਂ, ਤੇਰੇ ਅੱਗੇ ਹੋ ਅਰਦਾਸ ਜੀ। ਨਫ਼ਰਤ ਦੂਰ ਕਰੀਂ, ਦਿਲਾਂ 'ਚ ਪਿਆਰ ਭਰੀਂ, ਰਹੀਏ ਮਿਲ ਜੁਲ ਇਸ ਜੱਗ ਤੇ। ਨਾ ਕੋਈ ਭੁੱਖਾ ਹੋਵੇ, ਨਾ ਹੀ ਕੋਈ ਇੱਥੇ ਰੋਵੇ, ਮਿਹਰ ਕਰੀਂ ਦਾਤਾ ਐਸੀ ਸਭ ਤੇ। ਸਦਾ ਲਈ ਹਨੇਰਾ ਮਿਟੇ ਦੁੱਖਾਂ ਦਾ, ਸਦਾ ਲਈ ਹਨੇਰਾ ਮਿਟੇ ਦੁੱਖਾਂ ਦਾ, ਖੁਸ਼ੀਆਂ ਦਾ ਹੋਵੇ ਪ੍ਰਕਾਸ਼ ਜੀ।
ਪੱਗ ਬੰਨ੍ਹ ਲਿਆ ਕਰੋ।
ਰਜ਼ਾ ਵਿੱਚ ਰੱਖੀਂ ਕਾਂਸ਼ੀ ਵਾਲਿਆ, ਤੇਰੇ ਅੱਗੇ ਹੋ ਅਰਦਾਸ ਜੀ।
ਰਜ਼ਾ ਵਿੱਚ ਰੱਖੀਂ ਕਾਂਸ਼ੀ ਵਾਲਿਆ, ਤੇਰੇ ਅੱਗੇ ਹੋ ਅਰਦਾਸ ਜੀ, ਹਾਂ, ਤੇਰੇ ਅੱਗੇ ਹੋ ਅਰਦਾਸ ਜੀ।
ਅੱਜ ਮੇਰੇ ਗੁਰਾਂ ਨੇ ਆਉਣਾ, ਰੱਬਾ ਕਰ ਬੱਦਲਾਂ ਦੀ ਛਾਂ। ਅੱਜ ਮੇਰੇ ਗੁਰਾਂ ਨੇ ਆਉਣਾ।
ਸ਼ੁਕਰ ਸ਼ੁਕਰ ਤੇਰਾ ਸ਼ਹਿਨਸ਼ਾਹ, ਕਰਾਂ ਹਰ ਵੇਲੇ ਲੱਖ ਵਾਰ ਜੀ। ਤੇਰੀ ਮਿਹਰ ਨਾਲ ਸੁਖੀ ਵਸਦਾ, ਹੱਸਦਾ ਹਸਾਉਂਦਾ ਪਰਿਵਾਰ ਜੀ। ਸੱਚ ਵਾਲੇ ਰਾਹ ਤੋਂ ਨਾ ਭਟਕਾਂ, ਸੱਚ ਵਾਲੇ ਰਾਹ ਤੋਂ ਨਾ ਭਟਕਾਂ, ਝੂਠ ਦੇ ਨਾ ਜਾਈਏ ਕਦੇ ਪਾਸ ਜੀ। ਰਜ਼ਾ ਵਿੱਚ ਰੱਖੀਂ ਕਾਂਸ਼ੀ ਵਾਲਿਆ, ਤੇਰੇ ਅੱਗੇ ਹੋ ਅਰਦਾਸ ਜੀ। ਰਜ਼ਾ ਵਿੱਚ ਰੱਖੀਂ ਕਾਂਸ਼ੀ ਵਾਲਿਆ, ਤੇਰੇ ਅੱਗੇ ਹੋ ਅਰਦਾਸ ਜੀ, ਹਾਂ, ਤੇਰੇ ਅੱਗੇ ਹੋ ਅਰਦਾਸ ਜੀ।
ਰੁੱਖੀ ਸੁੱਖੀ ਖਾਈਏ ਦੋ ਡੰਗ ਦੀ, ਪਰ ਖਾਈਏ ਸਦਾ ਹੱਕ ਸੱਚ ਦੀ। ਬੁਰਾ ਨਾ ਤਕਾਈਏ ਕਦੇ ਕਿਸੇ ਦਾ, ਜੀਭ ਰਹੇ ਨਾਮ ਤੇਰਾ ਜਪਦੀ। ਤੇਰੇ ਦਰ ਨਾਲ ਰਵਾਂ ਜੁੜ ਕੇ, ਤੇਰੇ ਦਰ ਨਾਲ ਰਵਾਂ ਜੁੜ ਕੇ, ਬਾਣੀ ਕਰੇ ਹਿਰਦੇ ਚ ਵਾਸ ਜੀ। ਰਜ਼ਾ ਵਿੱਚ ਰੱਖੀਂ ਕਾਂਸ਼ੀ ਵਾਲਿਆ, ਤੇਰੇ ਅੱਗੇ ਹੋ ਅਰਦਾਸ ਜੀ। ਰਜ਼ਾ ਵਿੱਚ ਰੱਖੀਂ ਕਾਂਸ਼ੀ ਵਾਲਿਆ, ਤੇਰੇ ਅੱਗੇ ਹੋ ਅਰਦਾਸ ਜੀ, ਹਾਂ, ਤੇਰੇ ਅੱਗੇ ਹੋ ਅਰਦਾਸ ਜੀ। ਨਫ਼ਰਤ ਦੂਰ ਕਰੀਂ, ਦਿਲਾਂ 'ਚ ਪਿਆਰ ਭਰੀਂ, ਰਹੀਏ ਮਿਲ ਜੁਲ ਇਸ ਜੱਗ ਤੇ। ਨਾ ਕੋਈ ਭੁੱਖਾ ਹੋਵੇ, ਨਾ ਹੀ ਕੋਈ ਇੱਥੇ ਰੋਵੇ, ਮਿਹਰ ਕਰੀਂ ਦਾਤਾ ਐਸੀ ਸਭ ਤੇ। ਸਦਾ ਲਈ ਹਨੇਰਾ ਮਿਟੇ ਦੁੱਖਾਂ ਦਾ, ਸਦਾ ਲਈ ਹਨੇਰਾ ਮਿਟੇ ਦੁੱਖਾਂ ਦਾ, ਖੁਸ਼ੀਆਂ ਦਾ ਹੋਵੇ ਪ੍ਰਕਾਸ਼ ਜੀ। ਰਜ਼ਾ ਵਿੱਚ ਰੱਖੀਂ ਕਾਂਸ਼ੀ ਵਾਲਿਆ, ਤੇਰੇ ਅੱਗੇ ਹੋ ਅਰਦਾਸ ਜੀ। ਰਜ਼ਾ ਵਿੱਚ।
ਸਦਾ ਹੀ ਏਦਾਂ ਸਿੱਧੀ ਵੀਡੀਓ ਬਣਾਓ।
ਉਹਨਾਂ ਨੇ ਕਿਹਾ ਸੀ।
ਕੋਈ ਗੱਲ ਨਹੀਂ, ਉਹਨਾਂ ਨੇ ਆਪੇ ਆ ਜਾਣਾ, ਏਦਾਂ ਘੁਮਾਈ ਜਾਣਾ।
ਤਾਂ ਪਰ ਤੁਹੀ ਡਰੈ ਨੀਚੋਂ ਊਚ ਕਰੇ ਕੋ, ਕਾਹੂ ਡਰੈ ਨਾਮ ਦੇ ਕਬੂਲ ਚਲੇ ਤੁਮ ਸਭਨਾ ਸੈਂ ਕਰੇ ਕਹਿ ਰਵਿਦਾਸ ਸੰਤ। ਹਰ ਜੀਅ ਤੇ ਸਭੇ ਸਰੇ, ਹਮ ਸਰ ਦੀਨ ਦਿਆਲ ਨ ਤੁਮ ਸਰ ਆਪ ਕਰ ਕੀਜੈ ਬਚਨ ਚੂਰ ਮੁਰ ਮੁਰ ਮਾਨੈ ਜਨ ਕੋ ਕੀ ਲੀਜੈ। ਹਉ ਬਲ ਬਲ ਜਾਉ ਰਮਈਆ ਕਾਰਨੇ ਕਾਰਨ ਕਵਨ ਬੋਲ ਬਹੁਤ ਜਨਮ ਬਿਸਰੇ ਤੇ ਮਾਧੋ। ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਅਸ ਲਗ ਜੀਵੋ, ਚਿਤ ਪਿਓ ਦਸ ਘਟ ਘਟ ਡੂੰਗਰ ਗਣੇ ਮਾਰ। ਰਮਈਏ ਸੋ ਇੱਕ ਬੇਨਤੀ ਮੇਰੀ ਪੂੰਜੀ ਰੱਖ ਮੁਰਾਰ ਕੋ ਬਣਜਾਰੋ ਰਾਮ ਕੋ ਮੇਰਾ ਟਾਂਡਾ ਲਾਦਿਆ ਜਾਏ ਰੇ। ਕਹੋ ਬਣਜਾਰੋ ਰਾਮ ਕੋ ਸਹਿਜ ਕਰੋ ਵਪਾਰ, ਮੈਂ ਰਾਮ ਨਾਮ ਤਨ ਲਾਦਿਆ ਬਿਖ ਲਾਦੀ ਸੰਸਾਰ। ਰਬਾਰ ਭਰ ਕੇ ਦਾਨੀਆਂ ਲਿਖ ਲਿਓ ਹਲ ਪਤਾਲ, ਮੋਹਿ ਜਮ ਡੰਡ ਨ ਲਾਵੇ ਤਜੀ ਲੈ ਸਭ ਜੰਜਾਲ। ਜੈਸਾ ਰੰਗ ਕੁਸੁੰਭ ਕਾ ਤੈਸਾ ਇਹ ਸੰਸਾਰ, ਮੇਰੇ ਰਮਈਏ ਰੰਗ ਮਜੀਠ ਕਾ। ਕਹੋ ਰਵਿਦਾਸ ਚਮਾਰ। ਹਰ ਸੋ ਹੀਰਾ ਛੱਡ ਕੇ ਕਰੇ ਆਨ ਕੀ ਆਸ, ਤੇ ਨਰ ਦੋਜਖ ਜਾਹਿੰਗੇ ਸਤ ਭਾਖੈ ਰਵਿਦਾਸ।
ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰਿ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਨਾਮ ਤੇਰੋ ਆਸਣੋ, ਨਾਮ ਤੇਰੋ ਓਟਸਾ, ਨਾਮ ਤੇਰਾ ਕੇਸ ਰੋਲੇ ਛੁਟਕਾਰੇ। ਨਾਮ ਤੇਰਾ ਅੰਬਲਾ, ਨਾਮ ਤੇਰੋ ਚੰਦਨੋ ਘਾਸ ਜਪੇ, ਨਾਮ ਲੈ ਤੁਝ ਕੋ ਉਚਾਰੇ। ਨਾਮ ਤੇਰਾ ਦੀਵਾ, ਨਾਮ ਤੇਰੋ ਬਾਤੀ, ਨਾਮ ਤੇਰੋ ਤੇਲ ਲੈ ਮਾਹਿ ਸਾਰੇ। ਨਾਮ ਤੇਰੇ ਕੀ ਜੋਤ ਲਗਾਈ, ਭਏ ਉਜਿਆਰੋ ਭਵਨ ਸਗਲਾਰੇ। ਨਾਮ ਤੇਰੋ ਧਾਗਾ, ਨਾਮ ਫੂਲ ਮਾਲਾ, ਭਾਰ 18 ਸਗਲ ਜਠਾਰੇ। ਤੇਰੋ ਕੀਆ ਤੁਝੇ ਕਿਆ ਅਰਪੋ, ਨਾਮ ਤੇਰਾ ਤੂੰ ਹੀ ਚਵਰ ਢਾਰੇ। 10 ਅੱਠਾ 8 ਸਠੇ ਚਾਰੇ ਖਾਣੀ, ਇਹ ਬਰਤਨ ਹੈ ਸਗਲ ਸੰਸਾਰੇ। ਕਹਿ ਰਵਿਦਾਸ ਨਾਮ ਤੇਰੋ ਆਰਤੀ, ਸਤਿਨਾਮ ਹੈ ਹਰਿ ਭਉ ਤੁਮਾਰੇ। ਕਹਿ ਰਵਿਦਾਸ ਨਾਮ ਤੇਰੋ ਆਰਤੀ, ਸਤਿਨਾਮ ਹੈ ਹਰਿ ਭਉ ਤੁਮਾਰੇ।
ਗੁਰਨਾਮ ਕੌਰ ਜੀ।
ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਐਸੀ ਲਾਲ ਤੁਧ ਬਿਨ ਕੌਣ ਕਰੇ, ਗਰੀਬ ਨਿਵਾਜ ਸਈਆਂ ਮੇਰਾ ਨਾਥ ਛਤਰ ਧਰੇ। ਜਾ ਕੀ ਛੋਟ ਛਾਤ ਕੋ ਲਾਗੇ ਤਾ ਕਾ ਤੁਮ ਟਰੇ। ਨੀਚੇ ਊਚ ਕਰੇ ਮੇਰਾ ਗੋਬਿੰਦ ਕਾਹੂ ਤੇ ਮੇਰੇ। ਨਾਮ ਦੇ ਕਬੀਰ ਪ੍ਰਵਚਨ ਸਭਨਾ ਸੰਤ ਤਰੇ। ਕਹਿ ਰਵਿਦਾਸ ਸੰਤੋ ਹਰਿ ਜੀਉ ਤੁਮ ਸੋ ਸਰੇ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਫਤਿਹ। ਵਾਰਸੀ ਭਗਉਤੀ ਸਾਹਿਬ, ਵਾਰਸੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਪਿਤਾ ਭਗਉਤੀ ਸ੍ਰੀ ਗੁਰੂ ਨਾਨਕ ਲੈ ਧਿਆਈ, ਫਿਰ ਅੰਗਦ ਤੇ ਗੁਰੂ ਅਮਰਦਾਸ ਰਾਮਦਾਸ ਸਿਮਰਿ ਅਰਜਨ ਹਰਗੋਬਿੰਦ ਨਾਮ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਗੁਰੂ ਤੇਗ ਬਹਾਦਰ ਸਾਹਿਬ ਸਿਮਰਿਐ, ਘਰ ਨੌ ਨਿਧਿ ਆਵੇ ਧਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਚਿੱਟਾ ਮਾਝਾ ਵਾਲੇ ਸੱਚ ਸਹਾਇ। ਦਸਾਂ ਪਾਤਸ਼ਾਹੀ ਸਮੂਹ ਪੁਰਸ਼ ਕੇ ਪਵਿੱਤਰ ਜਗਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਕੇ ਪਾਠ ਦਰਸ਼ਨ ਦਾ ਧਿਆਨ ਧਰ ਕੇ ਬੋਲੋ ਜੀ ਸਤਿਨਾਮ ਵਾਹਿਗੁਰੂ।
ਸ੍ਰੀ ਵਾਹਿਗੁਰੂ।
ਸਤਿਗੁਰੂ ਰਵਿਦਾਸ ਮਹਾਰਾਜ, ਸਤਿਗੁਰੂ ਵੀਰ ਮਹਾਰਾਜ, ਸਤਿਗੁਰੂ ਵੀਰ ਮਹਾਰਾਜ, ਸਤਿਗੁਰੂ ਧੰਨਾ ਜੀ, ਸਤਿਗੁਰੂ ਸੈਣੀ, ਸਤਿਗੁਰੂ ਬੇਣੀ, ਸਤਿਗੁਰੂ ਭੀਖਨ, ਸਤਿਗੁਰੂ ਸੂਰਦਾਸ, ਸਤਿਗੁਰੂ ਨਾਮਦੇਵ, ਸਤਿਗੁਰੂ ਜੈਦੇਵ ਜੀ, ਹੋਰ ਮਹਾਂਪੁਰਸ਼ੋਂ ਕੇ ਪਵਿੱਤਰ ਚਰਨੋਂ ਕਾ ਧਿਆਨ ਧਰ ਕੇ ਬੋਲੋ ਜੀ ਸਤਿਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ। ਗੁਰੂ ਜੀ ਕੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, 40 ਮੁਕਤ ਹੱਟੀਆਂ ਜਪੀਆਂ ਤਪੀਆਂ, ਜੋ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਬਹਾਦਰੀ ਦੇਖ ਕੇ ਅਣਡਿੱਠ ਕੀਤਾ। ਤਿਨ੍ਹਾਂ ਪਿਆਰੇ ਸਚਿਆਰੇ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਸਤਿਨਾਮ ਸ੍ਰੀ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਸੀਸ ਤੇ ਬੰਦ ਬੰਦ ਕਟਵਾਏ, ਪੁੱਠੀਆਂ ਖੋਪਰੀਆਂ ਚਿਰਾਈਆਂ, ਤਾਨਾਂ ਰੈਣਾਂ ਚਿਰਾਏ ਗਏ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ। ਮੀਆਂ ਮੀਰ ਦੀ ਜੇਲ੍ਹ ਵਿੱਚ ਖੱਲੀ ਪੱਟੀ ਤੇ 1.25 ਲੱਖ ਪੀਸਣ ਪੀਸੇ, ਬੱਚਿਆਂ ਦੇ ਟੁਕੜੇ ਪਵਾ ਕੇ ਝੋਲੀ 'ਚ ਪਾਏ, ਸਿੱਖੀ ਸਿਦਕ ਨਹੀਂ ਹਾਰਿਆ, ਦੇਗਾਂ ਵਿੱਚ ਵਲ ਕੇ ਤੱਤੀਆਂ ਤਵੀਆਂ ਤੇ ਬੈਠੇ। ਆਪ ਜੀ ਦਾ ਭਾਣਾ ਮਿੱਠਾ ਮਿੱਠਾ ਕਰਕੇ ਮੰਨਿਆ, ਤਿਨ੍ਹਾਂ ਪਿਆਰੇ ਸਚਿਆਰੇ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਸਤਿਨਾਮ
ਸ੍ਰੀ ਵਾਹਿਗੁਰੂ।
ਸਤਿਗੁਰੂ ਰਵਿਦਾਸ ਮਹਾਰਾਜ ਕੇ ਜਨਮ ਸਥਾਨ ਸੀਸ ਗੁਰਦੁਆਰਾ ਕਾਂਸ਼ੀ ਵਾਰਾਣਸੀ, ਹਰਿਦੁਆਰ, ਬੇਗਮਪੁਰਾ, ਕਰਾਲਗੜ੍ਹ ਸਾਹਿਬ ਜੀ ਕੇ ਪਵਿੱਤਰ ਦਰਸ਼ਨੋਂ ਕਾ ਧਿਆਨ ਧਰ ਕੇ ਬੋਲੋ ਜੀ ਸਤਿਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ। ਪ੍ਰਥਮੇ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਚਿਤ ਆਵੈ, ਚਿਤ ਆਵਣ ਕਾ ਸਦਕਾ ਸਰਬ ਸੁਖ ਹੋਏ। ਜਹਾਂ ਜਹਾਂ ਖਾਲਸਾ ਜੀ ਤਹਾਂ ਤਹਾਂ ਰਛਿਆ ਰਹਿਤ ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ। ਖਾਲਸਾ ਜੀ ਕੇ ਬੋਲ ਬਾਲੇ, ਬੋਲੋ ਜੀ ਸਤਿਨਾਮ
ਸ੍ਰੀ ਵਾਹਿਗੁਰੂ।
ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਦਸਤਾਰ ਦਾਨ, ਭਰੋਸਾ ਦਾਨ, ਨਾਮ ਦਾਨ। ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਪਵਿੱਤਰ ਇਸ਼ਨਾਨ, ਚੌਂਕੀਆਂ, ਝੰਡੇ ਬੁੰਗੇ, ਜੁਗ ਜੁਗ ਅਟਲ ਧਰਮ ਕਾ ਜੈਕਾਰ। ਖਾਲਸਾ ਜੀ ਕੇ ਬੋਲ ਬਾਲੇ, ਬੋਲੋ ਜੀ ਸਤਿਨਾਮ
ਸ੍ਰੀ ਵਾਹਿਗੁਰੂ।
ਖਾਲਸੇ ਕਾ ਮਾਨਿਓ ਮਤ ਚੀਮਾ ਪਦ ਰੱਖੇ, ਹੇ ਅਕਾਲ ਪੁਰਖ ਪੰਥ ਸਦਾ ਸਹਾਈ ਧਾਰ ਜੀਓ। ਗੁਰਦੁਆਰਾ ਪੰਜਾ ਸਾਹਿਬ ਨਨਕਾਣਾ ਸਾਹਿਬ, ਹੋਰ ਗੁਰਧਾਮਾਂ, ਮੰਦਰਾਂ, ਮਸੀਤਾਂ, ਡੇਰਿਆਂ, ਜਿਨ੍ਹਾਂ ਨੂੰ ਪੰਥ ਤੋਂ ਵਿਛੋੜਿਆ ਗਿਆ ਹੈ, ਉਹਨਾਂ ਦੀ ਸੇਵਾ ਸੰਭਾਲ ਦਾ ਦਾਨ ਆਪਣੇ ਪਿਆਰੇ ਸੇਵਾਦਾਰਾਂ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ ਗੁਰੂ, ਨਿਤਾਣਿਆਂ ਦੇ ਤਾਣ ਗੁਰੂ, ਨਿਪੱਥਿਆਂ ਪਤ ਗੁਰੂ, ਚਰਿੱਤਰ ਗੁਰੂ, ਕਲਯੁਗ ਕੇ ਅਵਤਾਰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਧੰਨ ਧੰਨ ਸਤਿਗੁਰੂ ਰਵਿਦਾਸ ਪਿਤਾ ਜੀ ਮਹਾਰਾਜ, ਆਪ ਜੀ ਕੇ ਪਵਿੱਤਰ ਚਰਨੋਂ ਕਮਲ ਪਰ ਨਿਮਰਤਾ ਸਹਿਤ ਅਰਦਾਸ ਬੇਨਤੀ ਜੋੜੀ ਹੈ ਸੱਚੇ ਪਾਤਸ਼ਾਹ ਜੀ।
ਆਪ ਜੀ ਦੀ ਬਾਣੀ ਦਾ ਫਰਮਾਨ ਹੈ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ, ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ ਵਾਖਾਂ। ਸੱਚੇ ਪਾਤਸ਼ਾਹ, ਆਪ ਜੀ ਦੇ ਸੱਚੇ ਪਾਤਸ਼ਾਹ ਜੀ, ਸਤਿਗੁਰੂ ਰਵਿਦਾਸ ਮਹਾਰਾਜ ਜੀ, ਆਪ ਜੀ ਦੇ ਸੋਹਣੇ ਸੁੰਦਰ ਸੱਚੇ ਪਾਤਸ਼ਾਹ ਜੀ ਮਹਿਲ ਦੀ ਉਸਾਰੀ ਮੰਦਰ ਅਧੀਨ ਸੱਚੇ ਪਾਤਸ਼ਾਹ ਪਿੰਡ ਬਿੰਜੋਕੀ ਵਿਖੇ, ਸੱਚੇ ਬਿੰਜੌਕੀ ਕਲਾਂ ਵਿਖੇ ਸੱਚੇ ਪਾਤਸ਼ਾਹ ਬੀਬੀ ਗੁਰਨਾਮ ਕੌਰ ਜੀ ਨੇ ਸੱਚੇ ਪਾਤਸ਼ਾਹ ਜੀ ਆਪਣੀ ਦਸਾਂ ਨਹੁੰਆਂ ਦੀ ਕਿਰਤਾਂ ਦੇ ਵਿੱਚ ਸੱਚੇ ਪਾਤਸ਼ਾਹ ਜੀ ਇਹ ਜੋ ਜ਼ਮੀਨ ਭੂਮੀ ਸੱਚੇ ਪਾਤਸ਼ਾਹ ਜੀ ਆਪ ਜੀ ਨੂੰ ਅਰਪਣ ਕੀਤੀ ਹੈ, ਆਪ ਜੀ ਦੇ ਸੇਵਕਾਂ ਨੂੰ ਅਰਪਣ ਕੀਤੀ ਹੈ ਸੱਚੇ ਪਾਤਸ਼ਾਹ। ਆਪ ਜੀ ਨੇ ਕਿਰਪਾ ਕਰਨੀ ਸੱਚੇ ਪਾਤਸ਼ਾਹ ਜੀ, ਮਿਹਰ ਕਰਨੀ ਬੀਬੀਆਂ ਤੇ ਕਿਰਪਾ ਕਰਨੀ ਸੱਚੇ ਪਾਤਸ਼ਾਹ। ਜੋ ਵੀ ਭਾਵਨਾਵਾਂ ਕਰਕੇ ਆਪ ਦੇ ਮੰਦਰਾਂ ਦੀ ਸੇਵਾ ਕੀਤੀ ਸੱਚੇ ਪਾਤਸ਼ਾਹ, ਸੇਵਾ ਥਾਈਂ ਪਾਉਣੀ, ਕਿਰਪਾ ਕਰਨੀ, ਬੱਚਿਆਂ ਤੇ ਚੜ੍ਹਦੀ ਕਲਾ 'ਚ ਰੱਖਣਾ, ਬੱਚੇ ਮਾਤਾ ਪਿਤਾ ਦੇ ਆਗਿਆਕਾਰੀ ਬਣਾਇਓ, ਕਾਲ ਕੰਟਕ ਦੂਰ ਕਰੋ, ਨਸ਼ਿਆਂ ਤੋਂ ਰਹਿਤ ਕਰਨੇ, ਵਿੱਦਿਆ ਦੇ ਦਾਨ ਬਖਸ਼ਣੇ, ਮਨਮੁਖਾਂ ਦੂਰ ਕਰਨਾ, ਗੁਰਮੁਖਾਂ ਨਾਲ ਮਿਲਾਪ ਕਰਾਉਣੇ, ਸਾਧ ਕਾ ਸੰਗ ਨਾਮ ਕਾ ਰੰਗ, ਭਜਨ ਦਾ ਪ੍ਰਤਾਪ ਬਖਸ਼ਿਓ, ਅੰਮ੍ਰਿਤ ਵੇਲੇ ਆਪਣੇ ਪਵਿੱਤਰ ਨਾਮ ਜਪਾਇਓ। ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ। ਸੱਚੇ ਪਾਤਸ਼ਾਹ, ਜੋ ਵੀ ਭਾਵਨਾਵਾਂ ਕਰਕੇ ਆਪ ਜੀ ਦੀ ਸੇਵਾ ਕੀਤੀ, ਸੇਵਾ ਸੱਚੇ ਪਾਤਸ਼ਾਹ ਜੀ ਆਪ ਨੇ ਮਨਜ਼ੂਰ ਕਰਨੀ ਆ, ਕਿਰਪਾ ਕਰਨੀ ਸੱਚੇ ਪਾਤਸ਼ਾਹ ਜੀ। ਬੈਕੁੰਠ ਧਾਮ ਦੇ ਵਾਸੇ ਕਰਾਉਣੇ, ਕਿਰਪਾ ਕਰਨੀ ਸੱਚੇ ਪਾਤਸ਼ਾਹ, ਨਗਰ ਖੇੜੇ ਦੇ ਭਲੇ ਕਰਨੇ, ਮਾਲ ਡੰਗਰਾਂ ਦੀ ਸੁੱਖ ਸ਼ਾਂਤੀ ਰੱਖਣੀ, ਕਿਰਪਾ ਕਰਿਓ ਸੱਚੇ ਪਾਤਸ਼ਾਹ। ਇਸ ਵੇਲੇ ਸਮੂਹ ਮਾਈ ਭਾਈ ਨੇ ਇਕੱਤਰ ਹੋ ਕੇ ਆਪਣੀ ਦਸਾਂ ਨਹੁੰਆਂ ਦੀ ਕਿਰਤਾਂ ਦੇ ਵਿੱਚ ਸੱਚੇ ਪਾਤਸ਼ਾਹ ਜੀ, ਬੇਅੰਤ ਬੇਅੰਤ ਸੱਚੇ ਪਾਤਸ਼ਾਹ ਜੀ, ਰਸਤਾਂ ਵਸਤਾਂ ਸੱਚੇ ਪਾਤਸ਼ਾਹ ਜੀ, ਸਾਰਾ ਸਮਾਨ ਸੱਚੇ ਪਾਤਸ਼ਾਹ ਮੰਦਰ ਉਸਾਰੀ ਦਾ ਲੈ ਕੇ ਹਾਜ਼ਰ ਹੋਏ ਸੱਚੇ ਪਾਤਸ਼ਾਹ। ਆਪ ਜੀ ਨੇ ਕਿਰਪਾ ਕਰ ਨਗਰ ਖੇੜੇ ਦਾ ਇਕੱਠ ਰੱਖਣਾ, ਪਿਆਰ ਬਖਸ਼ਣਾ ਬੱਚਿਆਂ ਨੂੰ ਸੱਚੇ ਪਾਤਸ਼ਾਹ ਜੀ, ਵਿੱਦਿਆ ਦੇ ਦਾਨ ਬਖਸ਼ਿਓ, ਕਿਰਪਾ ਕਰੋ ਸੱਚੇ ਪਾਤਸ਼ਾਹ। ਆਪ ਸਮੂਹ ਸੰਗਤਾਂ ਦੇ ਸੱਚੇ ਪਾਤਸ਼ਾਹ ਆਪਣੀ ਦਸਾਂ ਨਹੁੰਆਂ ਦੀ ਕਿਰਤਾਂ ਦੇ ਵਿੱਚੋਂ ਪੰਚਮ ਕੜਾਹ ਪ੍ਰਸ਼ਾਦ ਦੀ ਦੇਗ ਤੇ ਗੁਰੂ ਹੋਰ ਪ੍ਰਸ਼ਾਦ ਪਦਾਰਥ ਲੈ ਕੇ ਹਾਜ਼ਰ ਹੋਏ। ਆਪ ਜੀ ਕੋ ਭੋਗ ਲੱਗੇ, ਭੋਗ ਲੱਗਿਆ ਸਾਧ ਸੰਗਤ ਵਰਤਾਉਣ ਦੀ ਆਗਿਆ ਹੋਵੇ। ਜੋ ਜੀਵ ਛਕੇ ਆਪ ਜੀ ਕਾ ਪਵਿੱਤਰ ਨਾਮ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ ਜਪੇ। ਸੱਚੇ ਪਾਤਸ਼ਾਹ ਕਿਰਪਾ ਕਰੋ ਸੱਚੇ ਪਾਤਸ਼ਾਹ ਜੀ, ਆਪ ਕਿਰਪਾ ਕਰੋ ਸੱਚੇ ਪਾਤਸ਼ਾਹ ਜੀ। ਨੀਂਹ ਪੱਥਰ ਰੱਖਣ ਦੀ ਸੱਚੇ ਪਾਤਸ਼ਾਹ ਸੰਗਤਾਂ ਅਰਦਾਸ ਬੇਨਤੀ ਕਰਦੀਆਂ, ਨੀਂਹ ਪੱਥਰ ਰੱਖਣ ਦੀ ਆਗਿਆ ਬਖਸ਼ਿਸ਼ ਕਰੋ। ਗੁਰੂ ਨਾਨਕ ਨਾਮ ਸਤਿਗੁਰੂ ਰਵਿਦਾਸ ਮਹਾਰਾਜ, ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਜੋ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਸਤਿਗੁਰ ਰਵਿਦਾਸ ਸ਼ਕਤੀ, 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 ਸਤਿਗੁਰ ਰਵਿਦਾਸ ਸ਼ਕਤੀ।
ਹਰ।
ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ।
ਧੰਨ ਗੁਰਦੇਵ।
ਸ਼ੁਕਰ ਸ਼ੁਕਰ ਤੇਰਾ ਸ਼ਹਿਨਸ਼ਾਹ, ਕਰਾਂ ਹਰ ਵੇਲੇ ਲੱਖ ਵਾਰ ਜੀ। ਤੇਰੀ ਮਿਹਰ ਨਾਲ ਸੁਖੀ ਵਸਦਾ, ਹੱਸਦਾ ਹਸਾਉਂਦਾ ਪਰਿਵਾਰ ਜੀ। ਸੱਚ ਵਾਲੇ ਰਾਹ ਤੋਂ ਨਾ ਭਟਕਾਂ, ਸੱਚ ਵਾਲੇ ਰਾਹ ਤੋਂ ਨਾ ਭਟਕਾਂ, ਝੂਠ ਦੇ ਨਾ ਜਾਈਏ ਕਦੇ ਪਾਸ ਜੀ। ਰਜ਼ਾ ਵਿੱਚ ਰੱਖੀਂ ਕਾਂਸ਼ੀ ਵਾਲਿਆ, ਤੇਰੇ ਅੱਗੇ ਹੋ ਅਰਦਾਸ ਜੀ। ਰਜ਼ਾ ਵਿੱਚ ਰੱਖੀਂ ਕਾਂਸ਼ੀ ਵਾਲਿਆ, ਤੇਰੇ ਅੱਗੇ ਹੋ ਅਰਦਾਸ ਜੀ, ਹਾਂ, ਤੇਰੇ ਅੱਗੇ ਹੋ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਬੇਬੇ ਆ ਜਾ। ਆ ਬੇਬੇ ਨੂੰ ਹੱਥ ਲਵਾ ਦੇ।
ਰੁੱਖੀ ਸੁੱਖੀ ਖਾਈਏ ਦੋ ਡੰਗ ਦੀ, ਪਰ ਖਾਈਏ ਸਦਾ ਹੱਕ ਸੱਚ ਦੀ। ਬੁਰਾ ਨਾ ਤਕਾਈਏ ਕਦੇ ਕਿਸੇ ਦਾ, ਜੀਭ ਰਹੇ ਨਾਮ ਤੇਰਾ ਜਪਦੀ।
ਦੇਖਿਓ ਇੱਧਰ।
ਤੇਰੇ ਦਰ ਨਾਲ ਰਵਾਂ ਜੁੜ ਕੇ, ਤੇਰੇ ਦਰ ਨਾਲ ਰਵਾਂ ਜੁੜ ਕੇ, ਬਾਣੀ ਕਰੇ ਹਿਰਦੇ ਚ ਵਾਸ
ਰਵਿਦਾਸ ਮਹਾਰਾਜ ਕੀ ਜੈ। ਲਾ ਦਿਓ ਤੁਸੀਂ ਫੜ ਕੇ।
ਰਜ਼ਾ ਵਿੱਚ ਰੱਖੀਂ ਕਾਂਸ਼ੀ ਵਾਲਿਆ, ਤੇਰੇ ਅੱਗੇ ਹੋ ਅਰਦਾਸ ਜੀ। ਰਜ਼ਾ ਵਿੱਚ ਰੱਖੀਂ ਕਾਂਸ਼ੀ ਵਾਲਿਆ, ਤੇਰੇ ਅੱਗੇ ਹੋ ਅਰਦਾਸ ਜੀ, ਹਾਂ, ਤੇਰੇ ਅੱਗੇ ਹੋ ਅਰਦਾਸ ਜੀ। ਨਫ਼ਰਤ ਦੂਰ ਕਰੀਂ, ਦਿਲਾਂ 'ਚ ਪਿਆਰ ਭਰੀਂ, ਰਹੀਏ ਮਿਲ ਜੁਲ ਇਸ ਜੱਗ ਤੇ। ਨਾ ਕੋਈ ਭੁੱਖਾ ਹੋਵੇ, ਨਾ ਹੀ ਕੋਈ ਇੱਥੇ ਰੋਵੇ, ਮਿਹਰ ਕਰੀਂ ਦਾਤਾ ਐਸੀ ਸਭ ਤੇ। ਸਦਾ ਲਈ ਹਨੇਰਾ ਮਿਟੇ ਦੁੱਖਾਂ ਦਾ, ਸਦਾ ਲਈ ਹਨੇਰਾ ਮਿਟੇ ਦੁੱਖਾਂ ਦਾ, ਖੁਸ਼ੀਆਂ ਦਾ ਹੋਵੇ ਪ੍ਰਕਾਸ਼ ਜੀ। ਰਜ਼ਾ ਵਿੱਚ ਰੱਖੀਂ ਕਾਂਸ਼ੀ ਵਾਲਿਆ, ਤੇਰੇ ਅੱਗੇ ਹੋ ਅਰਦਾਸ ਜੀ, ਰਜ਼ਾ ਵਿੱਚ ਰੱਖੀਂ ਕਾਂਸ਼ੀ ਵਾਲਿਆ, ਤੇਰੇ ਅੱਗੇ ਹੋ ਅਰਦਾਸ ਜੀ, ਹਾਂ, ਤੇਰੇ ਅੱਗੇ ਹੋ ਅਰਦਾਸ ਜੀ। ਚਿੱਕੜ ਦੇ ਨਾਲ ਭਰੀ ਜ਼ਿੰਦਗੀ ਕਾਲੇ ਦੀ, ਸਿਰ ਉੱਤੇ ਪੰਡ ਹੈ ਗੁਨਾਹਾਂ ਦੀ। ਬਸ ਤੇਰਾ ਨਾਮ ਹੁਣ ਆਖਰੀ ਉਮੀਦ, ਜ਼ਿੰਦਗੀ ਦੇ ਚੱਲ ਰਹੇ ਸਾਹਾਂ ਦੀ। ਬਿੰਜੌਕੀ ਵਾਲੇ ਤੇ ਮਿਹਰ ਕਰ ਦੇ, ਬਿੰਜੌਕੀ ਵਾਲੇ ਤੇ ਮਿਹਰ ਕਰ ਦੇ, ਧੰਨ ਧੰਨ ਗੁਰੂ ਰਵਿਦਾਸ ਜੀ। ਰਜ਼ਾ ਵਿੱਚ ਰੱਖੀਂ ਕਾਂਸ਼ੀ ਵਾਲਿਆ, ਤੇਰੇ ਅੱਗੇ ਹੋ ਅਰਦਾਸ ਜੀ। ਰਜ਼ਾ ਵਿੱਚ ਰੱਖੀਂ ਕਾਂਸ਼ੀ ਵਾਲਿਆ, ਤੇਰੇ ਅੱਗੇ ਹੋ ਅਰਦਾਸ ਜੀ, ਹਾਂ, ਤੇਰੇ ਅੱਗੇ ਹੋ ਅਰਦਾਸ ਜੀ। ਸ਼ੁਕਰ ਸ਼ੁਕਰ ਤੇਰਾ ਸ਼ਹਿਨਸ਼ਾਹ, ਕਰਾਂ ਹਰ ਵੇਲੇ ਲੱਖ ਵਾਰ ਜੀ। ਤੇਰੀ ਮਿਹਰ ਨਾਲ ਸੁਖੀ ਵਸਦਾ, ਹੱਸਦਾ ਹਸਾਉਂਦਾ ਪਰਿਵਾਰ ਜੀ। ਸੱਚ ਵਾਲੇ ਰਾਹ ਤੋਂ ਨਾ ਭਟਕਾਂ, ਸੱਚ ਵਾਲੇ ਰਾਹ ਤੋਂ ਨਾ ਭਟਕਾਂ, ਝੂਠ ਦੇ ਨਾ ਜਾਈਏ ਕਦੇ ਪਾਸ ਜੀ। ਰਜ਼ਾ ਵਿੱਚ ਰੱਖੀਂ ਕਾਂਸ਼ੀ ਵਾਲਿਆ, ਤੇਰੇ ਅੱਗੇ ਹੋ ਅਰਦਾਸ ਜੀ। ਰਜ਼ਾ ਵਿੱਚ ਰੱਖੀਂ ਕਾਂਸ਼ੀ ਵਾਲਿਆ, ਤੇਰੇ ਅੱਗੇ ਹੋ ਅਰਦਾਸ ਜੀ, ਹਾਂ, ਤੇਰੇ ਅੱਗੇ ਹੋ ਅਰਦਾਸ ਜੀ।
ਰੁੱਖੀ ਸੁੱਖੀ ਖਾਈਏ ਦੋ ਡੰਗ ਦੀ, ਪਰ ਖਾਈਏ ਸਦਾ ਹੱਕ ਸੱਚ ਦੀ। ਬੁਰਾ ਨਾ ਤਕਾਈਏ ਕਦੇ ਕਿਸੇ ਦਾ, ਜੀਭ ਰਹੇ ਨਾਮ ਤੇਰਾ ਜਪਦੀ। ਤੇਰੇ ਦਰ ਨਾਲ ਰਵਾਂ ਜੁੜ ਕੇ, ਤੇਰੇ ਦਰ ਨਾਲ ਰਵਾਂ ਜੁੜ ਕੇ, ਬਾਣੀ ਕਰੇ ਹਿਰਦੇ ਚ ਵਾਸ।
ਗੁਰੂ ਰਵਿਦਾਸ ਮਹਾਰਾਜ ਕੀ ਜੈ।
ਗੁਰੂ ਰਵਿਦਾਸ ਸ਼ਕਤੀ।
ਖੁੱਲ੍ਹ ਕੇ ਆਵਾਜ਼ ਨਹੀਂ ਆਈ।
ਰਵਿਦਾਸ ਮਹਾਰਾਜ ਕੀ ਜੈ। ਰੁਕ ਰੁਕ ਕੇ ਬਣਾਉਣੀ ਆ।
ਲਓ ਭਾਈ, ਮੈਂ ਜੋ ਗੁਰੂ ਦਾ ਬੋਲੀਏ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਢੱਕ ਦੇਣ ਦੇ ਉਹਨੂੰ ਵੀ। ਡੱਬਿਆਂ ਦੇ ਵਿਚਾਲੇ ਰੱਖ ਦੋ। ਖੜ ਜਾ ਪੁੱਤ ਓਏ। ਵਿਚਾਲੇ ਰੱਖ ਦਿਓ।
ਜੋ ਬੋਲੇ ਸੋ।
ਆਓ ਜਾ।
ਉਹ ਉੱਥੇ ਖੜ ਕੇ ਬਣਾ।
ਸ਼ੁਕਰ ਸ਼ੁਕਰ ਤੇਰਾ ਸ਼ਹਿਨਸ਼ਾਹ, ਕਰਾਂ ਹਰ ਵੇਲੇ ਲੱਖ ਵਾਰ ਜੀ। ਤੇਰੀ ਮਿਹਰ ਨਾਲ ਸੁਖੀ ਵਸਦਾ, ਹੱਸਦਾ ਹਸਾਉਂਦਾ।